ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਇੱਕ ਤੁਹਾਡੇ ਨਾਲ ਵੀ ਸਲਾਹ ਲੈਣੀ ਆ। ਬਾਕੀ ਸਾਨੂੰ ਨਾ ਦਾ ਮਤਲਬ ਘਰ ਦਾ ਲੈਂਟਰ ਸਾਡਾ ਨਾ ਇਹ 20 22 ਸਾਲ ਹੋ ਗਿਆ ਪੁਰਾਣਾ ਤੇ ਡਿੱਗਣ ਲੱਗ ਪਿਆ ਆ। ਤੇ ਪਹਿਲਾਂ ਤਾਂ ਸਾਡਾ ਹੁਣ ਜਿਹੜਾ ਪਲਾਨ ਹੁੰਦਾ ਇਹਨਾਂ ਦਿਨਾਂ 'ਚ, ਕਿਉਂਕਿ ਦੁੱਧ ਘਟ ਜਾਂਦਾ ਤੇ ਅਸੀਂ ਮੱਝਾਂ ਪਾਉਣੀਆਂ ਹੁੰਦੀਆਂ ਆ। ਸੋ ਥੋੜੇ ਥੋੜੇ ਕਰਕੇ ਜਿਸ ਹਿਸਾਬ ਨਾਲ ਮੱਝਾਂ ਦੇ ਪੈਸੇ ਮੱਝਾਂ ਤੋਂ ਹੀ ਬਣਦੇ ਆ ਨਾ, ਉਹ ਜੋੜੇ। ਮੱਝਾਂ ਨੇ ਸਾਨੂੰ ਬਹੁਤ ਕੁਝ ਦਿੱਤਾ ਕੁੱਲ ਮਿਲਾ ਕੇ। ਤੇ ਹੁਣ ਉਹ ਮੱਝਾਂ ਐਤਕੀ ਸਾਡੇ ਤੋਂ ਮੇਰੇ ਹਿਸਾਬ ਨਾਲ ਮੁਸ਼ਕਲ ਪਾਈਆਂ ਜਾਣਗੀਆਂ। ਉਹਦੇ ਤੁਹਾਨੂੰ ਕੀ ਦਿਖਾਵਾਂ, ਹੱਸਣ ਵਾਲੀ ਗੱਲ ਨਹੀਂ, ਇਹ ਤਾਂ ਵੀ ਕੁਦਰਤੀ ਕਿਸੇ ਨਾਲ ਵੀ ਹੋ ਸਕਦਾ।
ਹਾਂ, ਵੀ ਕਿਉਂਕਿ ਸਾਡੇ ਲੈਂਟਰ ਨਾ ਨਹੀਂ, 20 22 ਸਾਲ।
ਪੀਵੀਸੀ ਕਰਾਈ ਸੀ ਇੱਥੇ।
ਇਹ ਲੈਂਟਰ ਮਤਲਬ ਖਤਮ ਹੋ ਚੁੱਕਾ, ਡਿੱਗ ਪਿਆ ਵੇਖੋ।
ਸਰੀਏ ਬਾਹਰ ਆ ਗਏ ਸਾਰੇ ਇਹਦੇ ਚੋਂ।
ਮੈਨੂੰ ਲੱਗਦਾ ਸਾਰਾ ਹੀ ਸਾਨੂੰ ਇਹ ਚੇਂਜ ਕਰਨਾ ਪੈਣਾ।
ਤੇ ਤਰੇੜਾਂ ਛੱਡੀ ਜਾਂਦਾ ਵੇ, ਦੂਜੇ ਕਮਰਿਆਂ 'ਚ ਵੀ ਐਂ ਹਾਲ।
ਇਹ ਉਦੋਂ ਜੂ ਵੀ ਬੈਠਾ ਸੀ ਇੱਥੇ, ਉਦੋਂ ਡਿੱਗਾ ਤੇ ਸੇਮ।
ਹਾਂ।
ਆਹ ਕਮਰੇ
ਆਹ ਵੇ, ਆਹ ਕਮਰਾ ਨਾ ਜਿਹੜੇ ਆਹ ਮਸ਼ੀਨਾਂ ਵਾਲਾ।
ਇਹ ਕੱਲ ਪਰਸੋਂ ਦੇ ਗੌਰ ਕਰਦੇ, ਇਹ 'ਚ ਵੀ ਤਰੇੜ ਆ ਗਈ ਨਾ।
ਤਰੇੜਾਂ ਵੱਧ ਗਈਆਂ ਵੇ, ਬਹੁਤ ਜ਼ਿਆਦੀਆਂ ਵੱਧ ਗਈਆਂ ਜਾਂਦੀਆਂ।
ਤੇ ਥੱਲੇ ਮਸ਼ੀਨਾਂ ਦਾ ਕੰਮ ਚੱਲਦਾ, ਇੱਧਰ ਇਹ ਆ ਗਿਆ।
ਸੋ ਬਰਾਂਡੇ ਦੇ ਵਿੱਚ ਤਾਂ ਹੁਣੇ ਰੰਗ ਕਰਾਇਆ, ਕੁਛ ਤਾਂ ਰੰਗ ਕਰਕੇ ਦੀਂਹਦਾ
ਨਹੀਂ, ਨਹੀਂ, ਨਹੀਂ।
ਨਹੀਂ ਨਹੀਂ, ਬਰਾਂਡੇ 'ਚ ਨਹੀਂ ਆਈ ਹਜੇ।
ਆ ਮੋਟੇ ਦੇ ਕਮਰੇ 'ਚ ਵੀ ਆਵੇ, ਵੱਡੀ ਤਰੇੜ ਆ ਗਈ।
ਵੀ ਤਰੇੜਾਂ ਆ ਗਈਆਂ, ਲੈ ਦੱਸ।
ਵੱਡੀ ਤਰੇੜ ਆ ਗਈ।
ਹਾਂ।
ਇਹ ਆ ਵੀ ਉਧਰੋਂ ਵੀ ਆਉਂਦੀ ਆ ਇੱਕ ਤਰੇੜ।
ਹਾਂ, ਉਹ ਤਾਂ ਉਹਨੇ ਕਵਰ ਕਰ ਲਈ ਨਾ, ਉਹ ਵੀ ਤਰੇੜ ਆ ਗਈ ਆ।
ਆਵੇ ਭਰਾਵਾ, ਆਵੇ ਆਵੇ ਇੱਥੇ।
ਹਾਲ ਜੇ ਸਾਨੂੰ ਪਹਿਲਾਂ ਪਤਾ ਲੱਗ ਜਾਂਦਾ, ਆ ਕਮਰਾ ਅਸੀਂ ਸੈੱਟ ਕਰਾਇਆ ਸੀ।
ਆਵੇ ਆਵੇ ਜਮਾ
ਸੈੱਟ ਕਰਾਇਆ ਇੱਥੇ ਨਾ। ਆ ਫੇਰ ਲੱਕੜ ਵਾਲੇ ਕੋਲ ਗਿਆ ਆ, ਉਹ ਕਹਿੰਦਾ ਆਉਂਗਾ ਮੈਂ ਤੇ ਆ ਸਾਰਾ ਉਹ ਬਚਤ ਕਰ ਦੂਗਾ, ਕਹਿੰਦਾ ਡੋਰ ਡੂਰ ਸਾਰੇ ਉਵੇਂ ਹੀ।
ਸਾਰਾ ਸਮਾਨ ਲਾ ਲੂਗਾ ਉਹ।
ਪਰ ਔਖਾ ਤਾਂ ਹੋ ਗਿਆ ਨਾ, ਦੂਰੋਂ ਦੂਰੋਂ ਖਰਚਾ ਕਰਨਾ ਕਿਹੜਾ ਕਿਹੜਾ।
ਨਹੀਂ ਚੱਲ ਮੱਝਾਂ ਹੁਣ ਸਾਲ ਬਾਅਦ।
ਮੱਝਾਂ ਵੀ ਆਪਣੀਆਂ ਰੁਕ ਜਾਣਗੀਆਂ। ਹੁਣ ਕਿੰਨਾ ਕੰਮ ਆਪਣਾ ਖੜ ਜੂਗਾ।
ਆਵੇ,
ਲਓ, ਆ ਵੀ ਸਾਡਾ ਬਹੁਤ ਹੀ ਖਤਰਨਾਕ ਹੋ ਗਿਆ।
ਇਹ ਵੇਖੋ, ਰਮਨ ਦੇ ਵਿਆਹ ਨੂੰ ਸਾਰਾ ਕੁਝ ਓਕੇ ਕਰਾਇਆ ਸੀ ਲੋਕ, ਫੇਰ ਉਵੇਂ ਹੀ ਛੱਡ ਗਿਆ ਹੁਣ।
ਫੇਰ ਉਵੇਂ ਹੀ ਛੱਡ ਗਿਆ। ਤੇ ਤੁਹਾਨੂੰ ਮੈਂ ਨਾ ਇੱਕ ਗੱਲ ਦੱਸਦੀ, ਸਾਡਾ ਜਿਹੜਾ ਪਹਿਲਾ ਘਰ ਸੀ ਨਾ ਇਸ ਪਿੰਡ 'ਚ, ਪੱਕਾ ਘਰ ਸੀ, ਤੇ 40 ਸਾਲਾਂ ਬਾਅਦ ਅਸੀਂ ਉਹ ਘਰ ਢਾਹ ਕੇ ਆਹ ਘਰ ਬਣਾਇਆ ਸੀ।
ਇਹ ਪੱਕਾ 22 ਸਾਲ ਵਾਲਾ ਕੱਢਿਆ ਹੀ ਨਹੀਂ ਕੁਛ।
ਅੱਜ ਤੋਂ 22 ਸਾਲ ਪਹਿਲਾਂ। ਠੀਕ ਆ, ਤੇ ਵੈਸੇ ਕਹਿੰਦੇ ਸੀ ਲੈਂਟਰਾਂ ਦੀ ਐ ਮਣਿਆ ਦਾ ਪਤਾ ਨਹੀਂ ਸੀਮੈਂਟ ਮਾੜੇ ਆਉਂਦੇ, ਪਤਾ ਨਹੀਂ ਕੀ ਗੱਲ ਆ।
ਹਾਂ, ਆਵੇ।
ਨਹੀਂ, ਅਸਲ ਦੇ ਵਿੱਚ ਨਾ ਇਹ ਪਤਾ ਉਹ ਦੱਸ ਕੇ ਗਿਆ ਇਹ ਆਰਕੀਟੈਕਟ, ਕਹਿੰਦਾ ਇਹ ਵੈਂਟੀਲੇਸ਼ਨ ਨਹੀਂ ਹੋਣ ਕਰਕੇ ਕਹਿੰਦਾ ਬਾਈ ਹੋਇਆ ਸਿਸਟਮ।
ਆਵੇ ਇੱਧਰ।
ਵੀ ਲੈਂਟਰ ਕਹਿੰਦਾ ਕਮਜ਼ੋਰ, ਲੈਂਟਰ ਦਾ ਨਹੀਂ ਕੋਈ ਨੁਕਸ, ਵੈਂਟੀਲੇਸ਼ਨ ਨਾ ਹੋਣ ਕਰਕੇ ਹੋਇਆ।
ਬਾਹਲੇ ਹੁਣ ਮਤਲਬ ਪ੍ਰੋਬਲਮ ਆਉਣਗੀਆਂ ਢਾਉਣ ਤੇ ਤੇ ਫੇਰ ਬਣਾਉਣ ਤੇ ਕਿੰਨਾ ਹੀ ਟਾਈਮ ਖਰਾਬ ਹੁੰਦਾ ਬੰਦੇ ਦਾ, ਕਿਉਂਕਿ ਸੋਲਰ ਦਾ ਪੈਨਲ ਦਾ ਆ ਸੋਲਰ ਅੱਧੀ ਘਰ ਦੇ ਉੱਤੇ ਸੋਲਰ ਆ।
ਆ ਵੇ ਆ ਵੇ, ਛੱਤ ਲਿਫੀ ਪਈ ਵਿਚਾਰੀ ਸਾਰੀ, ਆ ਚੌੜ ਹੋਈ ਪਈ
ਆ ਵੇਖੀ, ਆਹ ਦਾ ਲੈਂਟਰ ਜਮਾਂ ਹੀ ਖਤਮ ਹੋ ਗਿਆ। ਇਹ ਉਦੋਂ ਉਹਨੇ ਹੀ ਦੱਸਿਆ, ਕਹਿੰਦਾ ਭਾਜੀ ਜਦੋਂ ਹਵਾ ਲੱਗਣ ਲੱਗ ਪਈ ਨਾ ਇਹਨੂੰ ਲੋਹੇ ਨੂੰ, ਇਹ ਖਤਮ ਹੀ ਆ। ਵੇਖ ਲੈ, ਜਿਹੜਾ ਕਹਿੰਦਾ ਇਹ ਮੋਟਾ ਕਹਿੰਦਾ ਸਹੀ ਆ। ਸਾਰਾ ਹੀ ਢਾਉਣਾ ਪੈਣਾ ਮੇਰੇ ਹਿਸਾਬ ਨਾਲ।
ਕੀ ਪਿਆ? ਚਿੜੀ ਆਵੇ ਪਈ।
ਆਵੇ ਪਈ।
ਸਾੜਦਾ ਥੱਲੇ।
ਆ ਵੀ ਇੱਥੇ ਰੋਕਿਆ ਆ, ਫੋਮ ਜਿਹੀ ਪਾ ਕੇ ਫਿਰ ਲੀਕ ਕਰਨ ਲੱਗ ਪਿਆ ਸੀ। ਉੱਤੋਂ ਨਾ ਆ ਵੀ ਇੱਥੋਂ ਵੀ ਤਰੇੜਾਂ ਛੱਡ ਗਿਆ ਨਾ।
ਸਾਰਾ ਖਰਾਬ ਹੀ ਹੋ ਗਿਆ, ਫਿਨਿਸ਼ ਆ।
ਮਤਲਬ ਪਤਾ ਨਹੀਂ ਇੰਨੀ ਛੇਤੀ ਹੋ ਗਈ, 20-22 ਸਾਲ ਹੀ ਕੱਢੇ। ਲੈਂਟਰ ਕਹਿੰਦੇ ਮਨਿਆਦ ਬਹੁਤ ਆ ਵੇ।
ਬਸ।
ਤੋ ਇੱਕ ਜਿਹੜਾ ਮੇਨ ਵੱਡਾ ਕਾਰਨ ਆ, ਆਪਣਾ ਘਰ ਨੀਵਾਂ ਹੋ ਗਿਆ ਯਾਰ, ਉਹ ਸ਼ੈੱਡ ਕਰਕੇ, ਕਿਉਂਕਿ ਉਹ ਪੈ ਗਈ ਸੜਕ, ਸੜਕ ਪੈਣ ਕਰਕੇ ਨਾ ਆਵੇ।
ਆਪਣਾ ਕਦੇ ਘਰ ਨੀਵਾਂ ਨਹੀਂ ਸੀ ਹੋਇਆ, ਪਹਿਲੀ ਵਾਰ ਨੀਵਾਂ ਹੋਇਆ।
ਉਹ ਸੜਕ
ਇੰਨੀ ਵਾਰੀ ਸੜਕ ਬਣ ਗਈ।
ਨਹੀਂ, ਪਹਿਲਾਂ 4 ਫੁੱਟ ਉੱਚਾ ਕੀਤਾ ਸੀ 20 ਸਾਲ ਪਹਿਲਾਂ, 22 ਸਾਲ ਪਹਿਲਾਂ।
ਆਹ ਸੜਕ ਉੱਚੀ ਬੜੀ ਕਰਤੀ।
4-5 ਫੁੱਟ ਤੋਂ ਉੱਚੀ ਹੋ ਗਈ ਸੜਕ ਤੇ ਹੁਣ ਕੀ ਕਰ ਸਕਦੇ ਆ, ਇਹਦੇ 'ਚ ਆਪਣਾ ਕੀ ਕਸੂਰ ਆ?
ਆ ਇਹਦੇ ਚੋਂ ਪਾਣੀ ਇੱਧਰ ਨੂੰ ਘਰ ਨੂੰ ਚੱਲ ਜਾਂਦਾ। ਅਸੀਂ ਉਦੋਂ ਸਕੀਮ ਲਾਈ ਸੀ ਕਿ ਸੜਕ ਦੇ ਵਿੱਚ ਪਾਣੀ ਉਧਰ ਲੰਘ ਜਾਂਦਾ ਜਾਂ ਵਿੱਚ ਇਹਦੇ ਵਿੱਚ ਦੀ ਪਾਣੀ ਲੰਘ ਜਾਂਦਾ ਸੀ, ਪਰ ਇਹ ਹੁਣ ਸੜਕ ਹੀ ਉੱਚੀ ਕਰਦੇ ਆ, ਜੈ ਜੈਕਾਰ ਹੀ ਕਰਾ ਗਏ ਇਹਨੂੰ। ਆਵੇ ਸਾਰਿਆਂ ਦੇ ਘਰ ਘੁਰ ਨੀਵੇਂ ਹੋ ਗਏ ਇੱਥੇ। ਤੇ ਹੁਣ ਵੱਡੇ ਫਾਰਮ ਉਧਰ ਵੀ ਚਾਲੂ ਹੋਣਾ, ਕਿਉਂਕਿ ਫਿਰ ਉਧਰੋਂ ਜਦੋਂ ਗੋਹਾ ਆਇਆ ਨਾ ਸਾਰਾ, ਕਾਰਨ ਇਹ ਜਦੋਂ ਗੋਹਾ ਆਊਗਾ ਸਾਰਾ ਘਰ ਨੂੰ ਵੜਨਾ, ਤੇ ਫਿਰ ਹੁਣ ਇਹਨੂੰ ਵੀ ਉੱਚਾ ਕਰਨਾ ਪੈਣਾ। ਉੱਚਾ ਤੇ ਆਟੋਮੈਟਿਕ ਹੀ ਹੋ ਜਾਣਾ ਉੱਚਾ। ਬਾਕੀ ਵੇਖੋ ਹੁਣ ਕੀ ਖਰਚਾ ਆਉਂਦਾ, ਪਰ ਹੁਣ ਅਸੀਂ ਨਿੱਕਾ ਜਿਹਾ ਪਾਵਾਂਗੇ। ਪਰ ਸਾਡਾ ਮੇਨ ਦੁੱਖ ਇਹ ਆ ਕਿ ਸਾਡਾ ਇਹ ਢਾਉਣ ਨੂੰ ਦਿਲ ਨਹੀਂ ਕਰਦਾ, ਸਾਡੀਆਂ ਯਾਦਾਂ ਬੜੀਆਂ ਇਹਦੇ ਨਾਲ। ਨਿੱਕੇ ਹੁੰਦਿਆਂ ਅਸੀਂ ਇਹਦੇ 'ਚ ਹੀ ਪਲੇ ਆ ਤੇ ਦਿਲ ਇਹ ਸਾਨੂੰ ਬੜਾ ਸੋਹਣਾ ਲੱਗਦਾ, ਕਿਸੇ ਨੂੰ ਲੱਗੇ ਨਾ ਲੱਗੇ, ਸਾਨੂੰ ਬੜਾ ਸੋਹਣਾ ਲੱਗਦਾ ਜੇ।
ਹੁਣ ਗਾਂਹ ਕੋਸ਼ਿਸ਼ ਕਰਾਂਗੇ, ਨਕਸ਼ਾ ਆਰਕੀਟੈਕਟ ਸੱਦਾਂਗੇ, ਉਹ ਤੋਂ ਬਣਵਾਵਾਂਗੇ। ਕਿਉਂਕਿ ਅਸੀਂ ਨਾ ਇੱਕ ਪਹਿਲਾਂ ਜਦੋਂ ਘਰ ਬਣਵਾਇਆ ਮੰਮੀ ਹੋਣਾਂ ਨੇ, ਜਦੋਂ ਉਹ ਟਾਈਮ ਚੱਲ ਮਾਤਾ ਸਿਸਟਮ ਮਾਤਾ ਨੇ ਵਿਚਾਰੀ ਨੇ ਕੱਲੀ ਨੇ ਕੀਤਾ ਉਦੋਂ ਸਾਰਾ ਕੁਝ, ਤੇ ਉਦੋਂ ਵੈਂਟੀਲੇਸ਼ਨ ਦੀ ਸਿਸਟਮ ਜਾਂ ਫਿਰ ਹੋਰ ਕਾਫੀ
ਉਹ ਮੰਮੀ ਦਾ ਨਕਸ਼ਾ ਆ।
ਮੰਮੀ ਕਿਹੜਾ ਕੱਲੀ ਮਿਸਤਰੀ ਸੀ? ਮਿਸਤਰੀਆਂ ਨੇ ਕੀਤਾ।
ਨਹੀਂ, ਫਿਰ ਵੀ ਚੱਲ ਪੈਸੇ ਤਾਂ ਮਾਤਾ ਨੇ ਦਿੱਤੇ ਵਿਚਾਰੀ ਨੇ ਕੱਲੀ ਨੇ। ਹਿਸਾਬ ਕਿਤਾਬ ਕਮਲਿਆ, ਬਹੁਤ ਜ਼ਿੰਮੇਵਾਰੀ ਬਣ ਜਾਂਦੀ ਘਰ ਪਾਉਣਾ, ਕੋਈ ਸੌਖੀ ਗੱਲ ਨਹੀਂ। ਜਦੋਂ ਤੂੰ ਪਾਵੇਂਗਾ ਉਦੋਂ ਪਤਾ ਲੱਗੇਗਾ। ਨਹੀਂ ਨਹੀਂ।
ਬਾਕੀ
ਕਹਿਣ ਦੀਆਂ ਗੱਲਾਂ ਹੀ ਆ, ਬਾਕੀ ਤੇ ਬਾਕੀ ਆ।
ਮੈਂ ਦੱਸਦਾ, ਇੱਕ ਸਾਡਾ ਇੱਧਰ ਘਰ ਆ, ਆਹ ਘਰ ਆ ਨਾ, ਵਿਖਾ।
ਵਿਖਾਉਣੀ ਪਈ, ਤੁਰੀ ਜਾਨੀ ਮੈਂ।
ਸਾਡੀਆਂ ਮੱਝਾਂ ਦਾ ਘਰ ਮਤਲਬ।
ਇਹ ਤਾਂ ਉਵੇਂ ਹੀ ਰੱਖਾਂਗੇ ਆਪਾਂ ਹਜੇ।
ਨਹੀਂ ਨਹੀਂ, ਇਹ ਤਾਂ ਇੱਧਰ ਆ ਗਈਆਂ ਸਾਰੀਆਂ, ਇਹ ਵੀ ਲੱਗ ਜਾਣਾ ਥਾਂ। ਇਹ ਘਰ ਨੇ, ਆਹ ਘਰ ਪਵਾ ਸਕਦੇ ਆ। ਐਡੀ ਗੱਲ ਆ। ਮੇਰੇ ਹਿਸਾਬ ਨਾਲ ਪਹਿਲਾਂ ਬੰਦੇ ਨੂੰ ਆਪ ਬਿਜ਼ਨਸ ਸੈੱਟ ਕਰ ਲੈਣੇ ਚਾਹੀਦੇ ਆ। ਅਸੀਂ ਅੱਜ ਤੋਂ 3 ਕੁ ਸਾਲ, 3.5 ਸਾਲ ਹੋ ਗਏ, ਜਿਹੜੇ ਵਲੌਗ ਵੇਖਦੇ ਹੋਣੇ ਪੁਰਾਣੇ ਵੀਰ, ਅਸੀਂ ਮੱਝਾਂ ਦਾ ਸਲਾਹ ਕੀਤੀ ਤੇ ਮੋਟਾ ਕਹਿੰਦਾ ਮੱਝਾਂ ਰੱਖਣੀਆਂ, ਮੱਝਾਂ ਰੱਖੀਆਂ ਅਸੀਂ। ਥੋੜ੍ਹੀਆਂ ਥੋੜ੍ਹੀਆਂ ਕਰਕੇ, ਇੱਕ ਇੱਕ ਦੋ ਦੋ ਕਰਕੇ। ਮੈਂ ਤੁਹਾਨੂੰ ਦੱਸਦਾ, ਉਹ ਹਰਮਨ ਹੋਣੀ ਆ ਮੁੰਡੇ ਛੀਆਂ ਪਾੜੀ ਤੋਂ, 90% ਡੰਗਰ ਉਹਨਾਂ ਕੋਲੋਂ ਆਏ ਆ ਸਾਡੇ। ਉਹ ਏਦਾਂ ਮੰਨ ਲਓ ਦੋ ਪਸੰਦ ਆ ਗਈਆਂ, ਪੈਸੇ ਨਾ ਹੋਣੇ, ਉਹਨਾਂ ਕਹਿਣਾ ਲੈ ਜਾਓ ਬਈ। ਤੇ ਦਸੀ ਦੇ ਦਸੀ।
ਇੱਕ ਦੇ ਦੇ ਆਉਣੇ, ਇੱਕ ਦੇ ਉਧਾਰ ਕਰ ਲੈਣੇ ਏਦਾਂ।
ਐਦਾਂ ਡੰਗਰ ਬਣਦੇ ਆ, ਕਦੀ ਸਾਰੇ ਘਰੋਂ ਲੱਗ ਜਾਣ, ਉਹ ਵੀ ਨਹੀਂ, ਐਡੇ ਇੰਨੇ ਡੰਗਰਾਂ ਦੇ ਪੈਸੇ ਲਾਉਣੇ ਬਹੁਤ ਵੱਡੀ ਗੱਲ ਆ। ਮਤਲਬ ਹੁਣ ਇਹ 100 ਦੇ ਨੇੜੇ ਆ ਤੇ ਤੁਸੀਂ 2-1.5 ਲੱਖ ਦੀ ਮੱਝ ਲਾ ਲਓ ਤੇ ਆਪੇ ਹਿਸਾਬ ਲਾ ਲਓ ਕਿੰਨੀ ਕੈਲਕੂਲੇਸ਼ਨ ਬਣਦੀ ਆ। ਇੰਨਾ ਇਨਵੈਸਟ ਕੀਤਾ ਤੇ ਪਰ ਉਹਨਾਂ ਦੀ ਬਦੌਲਤ ਮਹੀਨਾ ਮਹੀਨਾ ਉਹਨਾਂ ਨੂੰ ਕਈ ਵਾਰੀ ਪੈਸੇ ਲੇਟ ਵੀ ਹੋਏ ਆ, ਪਰ ਬੜਾ ਸ਼ੁਕਰਗੁਜ਼ਾਰ ਉਹਨਾਂ ਦਾ, ਬਹੁਤ ਧੰਨਵਾਦ ਆ।
ਚੱਲ ਬੰਦੇ ਵਧੀਆ ਨਾ ਆਪਣੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰੇ ਆਏ ਤੇ ਜਿਹਦੇ ਕਰਕੇ ਚੱਲ।
ਹਾਂ, ਬਾਕੀ ਪਰਿਵਾਰ ਨੂੰ ਬਹੁਤ ਉਹਨਾਂ ਦੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਦੇਖਦੇ ਹੁਣ ਵਲੌਗ ਤੇ। ਬਾਕੀ ਕੁੱਲ ਮਿਲਾ ਕੇ ਹੁਣ ਤੁਸੀਂ ਦੱਸਿਓ, ਕੋਈ ਤੁਹਾਡੀ ਨਿਗਾਹ 'ਚ ਕੋਈ ਨਕਸ਼ਾ ਆ, ਜਰੂਰ ਸੈਂਡ ਕਰਿਓ। ਦੋ ਜਾਂ ਤਿੰਨ ਬੈੱਡਰੂਮ ਹੀ ਆਪਾਂ ਬਣਾਉਣੇ ਆ ਤੇ
ਉੱਪਰ ਦੋ ਤਿੰਨ ਬੈੱਡਰੂਮ ਬਣਾਉਣੇ ਆ, ਥੱਲੇ ਤਾਂ ਬਣਾਉਣੇ।
ਬੰਦਾ ਸੱਦ ਲਈਏ ਫਿਰ ਘਰੋਂ, ਜੇ ਆਹ ਢਾਉਣਾ ਪੈਣਾ ਸਾਰਾ ਕੁਝ। ਉਹਨੂੰ ਕਹੀਏ ਕੈਮਰੇ ਕਢਾ ਦੇ ਸਾਰੇ ਵਧੀਆ ਤਰੀਕੇ ਨਾਲ ਤੇ ਸਾਰਾ ਕੁਝ ਸਾਂਭਦੇ ਸਾਨੂੰ। ਇਹ ਨਾ ਉਹ ਚ ਕਿਸੇ ਬਾਕਸ 'ਚ ਬੰਦ ਕਰਾ ਕੇ ਸਾਂਭਦੇ ਨੇ ਸਾਰੇ ਸ਼ੈੱਡ ਥੱਲੇ। ਇਹ ਜਿਵੇਂ ਜਿਵੇਂ ਨਾ ਅਸੀਂ ਮਤਲਬ ਚੀਜ਼ਾਂ ਉਧੇੜੀ ਜਾਵਾਂਗੇ ਜਾਂ ਹੌਲੀ ਹੌਲੀ ਜਿਵੇਂ ਜਿਵੇਂ ਸਲਾਹ ਵੀ ਨਾਲੇ ਤੁਹਾਡੇ ਤੋਂ ਲੈਂਦੇ ਰਵਾਂਗੇ, ਨਾਲੇ ਵਲੌਗ ਬਣਾਉਂਦੇ ਰਵਾਂਗੇ, ਕੱਲੀਆਂ ਕੱਲੀਆਂ ਚੀਜ਼ਾਂ ਤੁਹਾਨੂੰ ਦੱਸਦੇ ਰਵਾਂਗੇ।
ਹਾਂ, ਤੁਹਾਡੇ ਤੋਂ ਸਲਾਹ ਤੇ ਵਲੌਗ ਬਣਾਉਂਦੇ ਰਵਾਂਗੇ। ਹਾਂਜੀ।
ਤੇ
ਬਾਕੀ ਤੁਹਾਡਾ ਵੀ ਐਕਸਪੀਰੀਅੰਸ ਰਹੂ ਜਿੰਨਾ ਵੀਰਾਂ
ਪਰ ਅਸੀਂ ਕਦੇ ਢੋਆ ਢਵਾਈ ਨਹੀਂ ਕੀਤੀ, ਪਹਿਲੀ ਵਾਰ ਕਰਨੀ ਆ। ਪਹਿਲਾਂ ਸਲਾਹਾਂ ਦੇ ਦਿਓ, ਢੋਆ ਢਵਾਈ ਕਰੀਏ, ਕਿੱਥੋਂ ਸ਼ੁਰੂ ਕਰੀਏ ਤੇ ਕਿਵੇਂ ਕਰੀਏ।
ਨਹੀਂ, ਨਾਰਮਲੀ ਗੱਲ ਆ, ਬਸ ਉੱਤੋਂ ਹੀ ਹੋਣੀ ਢੋਆ ਢਵਾਈ ਸ਼ੁਰੂ।
ਨਹੀਂ, ਪਰ ਫਿਰ ਵੀ ਬਹੁਤ ਸੁਜੈਸ਼ਨਸ ਮਿਲ ਜਾਂਦੀਆਂ ਹੁੰਦੀਆਂ ਬੰਦੇ
ਸਾਰਿਆਂ ਨਾਲੋਂ ਪਹਿਲਾਂ ਲੱਕੜ ਵਾਲੇ ਨੂੰ ਸੱਦਣਾ ਪੈਣਾ। ਲੱਕੜ ਵਾਲੇ ਨੇ ਜਿਹਨੇ ਕੰਮ ਕੀਤਾ ਥੋੜੇ ਟਾਈਮ ਪਹਿਲਾਂ, ਤੇਰੇ ਵਿਆਹ ਤੋਂ ਪਹਿਲਾਂ ਹੋਣਾ ਬੰਦੇ, ਤੇ ਉਹਨੂੰ ਕਵਾਂਗੇ ਖੋਲ ਕੇ ਸਾਰਾ ਕੁਝ।
ਬਾਕੀ ਨਿੱਕੀ ਜਿਹੀ ਪ੍ਰੋਬਲਮ ਇਹ ਆ, ਜਿੱਥੇ ਹੁਣ 10 ਤੋਂ 20 ਮੱਝਾਂ ਵਧਣੀਆਂ ਸੀ, ਉਹ ਹੁਣ ਨਹੀਂ ਵਧਣਗੀਆਂ ਸਾਡੀਆਂ ਇਸ ਸਾਲ। ਤੇ ਉਹ ਹੁਣ ਸਾਨੂੰ ਘਰ ਤੇ ਲਾਉਣੇ ਪੈਣੇ ਇੱਕ ਵਾਰੀ। ਤੇ ਫੇਰ ਇੱਕ ਸਾਲ ਹੁਣ ਫੇਰ ਚਲੋ, ਨਹੀਂ ਤੇ ਕੋਸ਼ਿਸ਼ ਸੀ ਇਸ ਸਾਲ ਅਸੀਂ 130 ਦੇ ਨੇੜੇ ਕਰ ਦਿੰਦੇ। ਉਹ ਗੀਜ਼ਰ ਚੱਲਦਾ ਨਾ ਪੱਕਾ, ਤਾਂ ਟੂੰ ਕਰਦਾ।
ਤੇ ਗੀਜ਼ਰ ਕੌਣ ਚਲਾਉਂਦਾ ਇਸ ਟਾਈਮ?
ਉਹ ਪਰਲੇ ਅੰਦਰ ਜੇ ਨਿੱਕੇ ਜਵਾਕ ਜਾਂਦੇ, ਉਹ ਚਲਾ ਆਉਂਦੇ ਆ। ਉਹ ਸੁੱਚ ਉਹਨਾਂ ਨੂੰ ਲੱਗਦਾ ਕਿ ਉਹ ਦੂਜੀ ਆ ਮੇਨ ਸੁੱਚ ਆ, ਉਹ ਬੰਦ ਚਲਾ ਦਿੰਦੇ। ਸੋ ਇਸੇ ਦੇ ਨਾਲ ਅੱਜ ਦਾ ਵਲੌਗ ਖਤਮ ਹੁੰਦਾ ਜੀ। ਤੇ ਬਾਕੀ ਤੁਸੀਂ ਸੁਜੈਸਟ ਕਰਿਓ, ਕਮੈਂਟ ਕਰਿਓ ਕਿੱਦਾਂ ਦੀ ਚੀਜ਼ ਬਣੇ।
ਹਾਂਜੀ।
ਤੇ ਕਿੱਦਾਂ ਦੀ ਚੀਜ਼ ਤੁਸੀਂ ਸਲਾਬ ਤੋਂ, ਕਈਆਂ ਲੋਕਾਂ ਨੂੰ ਬਹੁਤ ਆਈਡੀਆ ਹੁੰਦਾ, ਤੁਸੀਂ ਪਲੀਜ਼ ਸਾਡੇ ਨਾਲ ਸ਼ੇਅਰ ਜ਼ਰੂਰ ਕਰਿਓ। ਇੰਸਟਾ, ਸਨੈਪਚੈਟ, ਸਨੈਪਚੈਟ ਆਈਡੀ sandhuguggu1, sandhugugu1। Snapchat ID, Insta gursharan.157।
ਪਾਣੀ ਲਿਆ ਦੇ ਭੈਣ ਮੈਨੂੰ ਪੀਣ ਨੂੰ।
ਤੇ ਬਲਕਰਨ ਦੀ?
GURSHARN.157। ਆਪੇ ਦੱਸ ਦੂੰ।
ਬਲਕਰਨ।
ਬਲਕਰਨ 157, Sandhu HUNI22 Snapchat. Thank you. ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ। ਬਾਏ ਬਾਏ, ਟਾਟਾ, ਅਲਵਿਦਾ।